ਲਓ ਜੀ ਮਿੱਤਰੋ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਹੋਈ ਪਈ ਆ ਤੇ ਬਲੌਗ ਦੀ ਸ਼ੁਰੂਆਤ ਕਰਤੀ ਆਪਾਂ ਆਪਣੇ ਘਰ ਤੋਂ ਹੀ। ਗੱਡੀਆਂ ਨਿੱਕੀਆਂ ਛਿੱਕੀਆਂ ਵੇਖੋ, ਮੁੰਡਾ ਆਪਣੀਆਂ ਫੋਟੋਆਂ ਸ਼ੋਟੋਆਂ ਖਿੱਚਦਾ। ਮੁੰਡਾ ਰੈਡੀ ਮੈਡੀ ਹੋਇਆ ਅੱਜ, ਤਿਆਰ ਹੋਇਆ ਬੰਦਾ। ਤੇ ਅੱਜ ਸਾਡੇ ਬਲੌਗ ਦੇ ਵਿੱਚ ਇਹੋ ਹੀ ਮੁੰਡਾ ਦਿਖੂਗਾ ਤੁਹਾਨੂੰ, ਪੱਡਾ ਸਾਹਿਬ ਸਾਡਾ ਮੇਨ ਬੰਦਾ ਇਹੋ ਹੀ ਆ ਸਾਡਾ। ਜਿਆਦਾ ਲੰਬ ਕੱਢਦੇ ਵੱਡਿਆ, ਅੱਜ ਕਿੱਥੇ ਚੱਲੇ ਆ?
ਆਹੋ ਬ్రో, ਆਪਾਂ ਚੱਲੇ ਅੱਜ ਆਪਣਾ ਤੇਰਾ ਗੋਲਡੀ ਤੇਰਾ ਅਕਾਊਂਟ ਖੁਲਾਉਣ।
ਗਰਾਊਂਡ? ਹਾਂ।
ਅਕਾਊਂਟ ਖੁਲਾਵਾਂਗੇ ਨਾ ਤੇ ਸਰਕਾਰ ਵੱਲੋਂ ਪੈਸੇ ਤੇ ਲਾਊਗਾ ਆਪਾਂ ਨੂੰ, ਨਾਲੇ ਆਪਣੇ ਪੇਪਰ ਪੂਪਰ ਰੈਡੀ ਹੋਣਗੇ।
ਹਾਂ ਹਾਂ,
ਫਿਰ ਸਾਲ ਕੁ ਨੂੰ ਤੇ ਪਿੰਡ ਗੇੜਾ ਮਾਰੇਗਾ, ਦਮਾਂਦਾ ਆਊਗਾ, ਸਾਰਾ ਕੁਝ ਆਊਗਾ।
ਹਾਂ,
ਇੱਧਰ ਦੀ ਸਰਕਾਰ ਬਹੁਤ ਚੰਗੀ, ਗਰਾਸੀ ਹੋ ਗਿਆ ਕੰਮ।
ਕੰਮ ਗਰਾਸੋ ਗਰਾਸੀ ਹੁੰਦਿਆ।
ਆਹੋ,
ਠੀਕ ਆ। ਹਾਂ ਵਾ।
ਇਹ ਕਾਹਦੀਆਂ ਮੰਡੀਆਂ?
ਸਾਰੀਆਂ ਮੰਡੀਆਂ ਕਿਉਂ ਨਹੀਂ ਆ ਸਾਲਾ, ਸਾਰੀਆਂ ਮੰਡੀਆਂ ਹੀ ਆ ਜਿੱਧਰ ਆਵੇ, ਸਾਗ ਸੂਗ ਜੋ ਵੀ ਖੜਨਾ ਤੁਸੀਂ। ਵੇ ਹਰਮਨਾ, ਹਰਮਨਾ ਆ ਕੀ ਆ?
ਹਾਂ,
ਦਾਲਾਂ ਦੂਲਾਂ ਹੀ ਰੱਖੀਆਂ ਇਹਨਾਂ ਨੇ ਇਦਾਂ ਹੀ।
ਨਾ ਨਾ, ਇਹ ਯਾਰ ਜਿੱਦਾਂ ਬੀਬ ਹੁੰਦੇ ਆ।
ਹੂੰ। ਆ ਚਾਰ ਚੂਰ ਜਿਹੜਾ।
ਹਾਂ, ਜਿੱਦਾਂ ਸਟੋਰ ਹੁੰਦੇ ਆ ਆਪਣੇ ਉਹ।
ਅੱਛਾ, ਠੀਕ ਆ, ਠੀਕ ਆ।
ਆ ਬਾਹਰ ਆ
ਆਈ ਬਾਹਰ ਜਾਣਾ, ਬਾਹਰ ਚ
ਗਰਾਸੀ ਹੋਇਆ ਇੱਥੇ ਕੰਮ।
ਇਹ ਰਾਤ ਨੂੰ ਖੋਲਾਂਗੇ।
ਇੱਥੇ ਵੀ ਇਟਾਲੀਅਨ ਸੈੱਟ ਪਈਆਂ।
ਦਮ ਪੜਿਆ ਕੀ ਕਹਿੰਦੇ ਆ?
ਮੈਂ ਕਿਹਾ ਇਦਾਂ ਹੀ ਆ ਸ਼ਹਿਰ ਤਾਂ ਠੀਕ ਆ, ਨਾਰਮਲ ਜਿਹਾ ਸ਼ਹਿਰ ਆ, ਏਡਾ ਖਾਸ ਨਹੀਂ।
ਦਿਲ ਸ਼ਹਿਰ ਇੱਕ ਨੰਬਰ, ਵੱਡਿਆਂ ਸ਼ਹਿਰਾਂ ਨਾਲ ਤਾਂ ਖੜਿਆ ਹੀ ਨਹੀਂ ਆ। ਇਹਦੇ ਇੱਕ ਸ਼ਹਿਰ ਹੀ ਘੁੰਮਣ ਦੇ ਨਾ,
ਹੂੰ।
ਉਹਨਾਂ ਦੇ ਵਿਖਾਉਂਦੇ ਆ। ਦੁਕਾਨਾਂ ਇਦਾਂ ਹੀ ਆ ਜਿੱਦਾਂ ਮੋਲ ਮੂਲ, ਬੱਚਿਆਂ ਬੱਚਿਆਂ ਦੇ ਕੱਪੜੇ ਨਾ।
ਆਹ ਬੱਚਿਆਂ ਦੇ ਕੱਪੜੇ, ਹਾਂ ਕਿੱਡੇ ਘੈਂਟ, ਸਾਰਾ ਕੁਝ ਮਿਲਦਾ ਇੱਥੋਂ ਵੀ, ਪਰ ਮਿਲਦਾ ਥੋੜਾ ਚੰਗਾ ਕੁਆਲਿਟੀ ਦਾ ਬ੍ਰਾਂਡ ਆ।
ਇਹ ਬੱਚਿਆਂ ਦੇ ਕੱਪੜੇ ਕੁਪੜੇ ਮਿਲਦੇ ਸਾਰਾ ਕੁਝ ਉਹਦੇ।
ਡੁਪਲੀਕੇਟ ਉਹ ਸਾਲੇ ਬੜੇ ਹਲਕੇ ਰੇਟ ਕੁੜੀ ਆ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ।
ਪਰ ਆਪਣੇ ਇੰਡੀਆ ਵਾਲੇ ਕੱਪੜੇ ਥੋੜੇ ਨਾ ਹੰਡਦੇ ਜ਼ਿਆਦਾ। ਆਹ ਕੰਮ ਵੇਲੇ ਉਹ ਕੱਢੇ ਆ ਜਿਹੜੇ ਅੜ ਗਏ ਲੋਕਾਂ ਤੋਂ। ਨਹੀਂ ਪੜਿਆ ਆ ਜਿਹੜਾ ਗੋਲ ਜਿਹਾ ਉੱਤੇ ਆ, ਜਿਹੜਾ ਬਿਲਡਿੰਗ ਬਹੁਤ ਪੁਰਾਣੀ ਹੈ ਨਾ।
ਯਾਰ ਚਲੋ ਆਪਾਂ ਨੂੰ ਤੇ ਪਤਾ ਨਹੀਂ ਏਦਾਂ ਇਹਨਾਂ ਦਾ ਕੋਈ ਹੈ ਇਤਿਹਾਸ ਜਿਹਾ ਇਹ 'ਚ, ਯੀਸ਼ੂ ਦਾ ਕੋਈ ਹੋਊਗਾ, ਪਿਆਸਾ ਕਹਿੰਦੇ ਇਹਨੂੰ।
ਹੈਂ, ਪਿਆਸਾ।
ਬਾਕੀ ਤੇ ਬਾਰ ਬੂਰ ਜਾਂ ਸ਼ੋਰੂਮ ਹੀ ਆ, ਬਾਕੀ ਥੋੜੀ ਕੋਈ ਖਾਸ ਵਾ।
ਹੈਂ,
ਬਾਕੀ ਰੈਸਟੋਰੈਂਟ ਆ, ਗੋਰੇ ਖਾਈ ਪੀ ਜਾਂਦੇ ਆ, ਬਾਕੀ ਕੋਈ ਵੇਖਣ ਵਾਲੀ ਜਗ੍ਹਾ ਥੋੜੀ। ਆਪਣੇ ਪੰਜਾਬੀ ਉਦਾਂ ਖੁਸ਼ ਹੋਈ ਜਾਂਦੇ ਵੇਖ ਵੇਖ ਇਹਨਾਂ ਨੂੰ, ਇਹ ਖਾਂਦੇ ਪੀਂਦੇ ਨੂੰ ਵੇਖ ਵੇਖ ਕੇ।
ਗਲੀਆਂ ਵੀ ਵੇਖ ਖੁਸ਼ ਹੋਈ ਜਾਂਦੇ ਨਾ। ਆਹ ਤੇ ਹੋਰ ਕੀ,
ਬਾਕੀ ਨੀ ਕੋਈ ਖਾਸ, ਕੱਲੀ ਉਹ ਜਗ੍ਹਾ ਦਾ ਕੋਈ ਰਾਜ ਉਹਦਾ ਚਲੋ ਆਪਾਂ, ਹਾਂ ਚਲੋ ਉਹਦੇ ਬਾਰੇ ਆਪਾਂ ਨੂੰ ਪਤਾ ਨਹੀਂ।
ਆਹ ਜਗ੍ਹਾ ਦਾ ਕੋਈ ਰਾਜ ਰੂਜ ਨਾ। ਹਾਂ, ਸਹੀ ਆ।
ਬਾਕੀ ਤਾਂ ਵੀ ਦੁਕਾਨਾਂ ਦੁਕੂਨਾਂ ਹੀ ਆ, ਘੜੀਆਂ ਘੁੜੀਆਂ
ਹਾਂ,
ਆ ਆਪਣੇ ਖਾਣ ਪੀਣ ਨੂੰ ਮਿਲ।
ਇਹ ਤਾਂ
ਉੱਜੜ ਹੀ ਗਿਆ ਫੁੰਦੀ ਦੇ।
ਹੁੰਦੀ ਵੇਖ ਲਾ, ਕੋਈ ਵੀ ਦਿਖਣ ਨਹੀਂ ਡਿਆ ਹੋਵੇ ਅੱਜ।
ਰੌਣਕ ਹੁੰਦੀ ਪਰ ਦਿਨੇ ਘੱਟ ਹੀ ਹੁੰਦੀ।
ਸਾਲ ਤੋਂ ਹੈ।
ਹੁੰਦੀ ਹੁੰਦੀ ਸਾਰਾ ਕੁਝ। ਹੁਣ ਸਾਲ ਤੋਂ ਬੜਾ ਚੰਗਾ ਲੱਗਣ ਡਿਆ ਪਿਆ, ਅੱਗੇ ਫੋਂਦੀ ਚੰਗਾ ਲੱਗਦਾ ਸੀ ਜਦੋਂ ਇੱਥੇ ਰਹਿੰਦਾ।
ਤੂੰ ਇੱਥੇ ਰਿਹਾ?
ਹਾਂ, ਮੈਂ ਘਰ ਦਿਖਾਉਂਦਾ ਤੈਨੂੰ।
ਅੱਛਾ।
ਭਾਜੀ ਨਾ ਭਾਈ ਦੇ ਘਰ ਉਧਰਲੇ ਬੰਨੇ ਲਾਈਟਾਂ ਵਾਲੇ ਪਰਲੇ ਬੰਨੇ।
ਹਾਂ, ਸਹੀ ਹੈ।
ਜਾ ਹਾਂਜੀ।
ਕਿੱਦਾਂ ਲੱਗਣ ਡਿਆ ਤੁਰ ਕੇ ਫਿਰ ਹੁਣ?
ਘੈਂਟ।
ਹੈਂ, ਗੱਡੀ ਵਾਲੀ ਕਿੱਦਾਂ ਵੀਡੀਓ ਵੇਖੀ ਕਿਹੜੀ ਰਾਤੀ ਕਿਹੜੀ ਵੇਖੀ ਤੂੰ? ਗੱਡੀ ਲੀ ਤੂੰ ਲਾ ਗਈ? ਉਹ ਲੈ ਕਰਤਾ ਕੰਮ ਉਹੀ।
ਫੁੱਦੂ ਡਰਾਈਵਰੀ।
ਫੱਡੂ ਡਰਾਈਵਰੀ। ਉਹ ਲਾਈ ਮਾੜੀ ਜਿਹੀ ਰੀਸ ਲਾਈ ਓਏ ਵੱਡਿਆ।
ਓਏ ਉਹਦਾ ਚੇਤਾ ਯਾਰ ਕਰਨੀ ਰੀਸ ਏਦਾਂ ਨੀ ਲੱਗਣੀ ਉਹਦੀ। ਸਾਈਕਲ ਸੁਕਲ ਦਿਖਾ ਦੂੰ ਨਜ਼ਰ ਵੀਰ ਨੂੰ। ਆਸੇ ਦਿਖਾ ਭੈਣ ਚੋ ਗੋਰੀਆਂ ਕਿਤੇ ਫੁੱਦੇ ਇਹਨਾਂ ਦੇ।
ਸ਼ਕਲ ਸੁਕਲ ਤੇ ਵੇਖਣ ਦਿਆ ਕਰਾਸੇ ਕਰੂਸੇ ਗੋਰੀਆਂ ਗਾਰੀਆਂ ਦਿਖਾਉਂਦੇ ਆ। ਮੁੰਡਿਆ ਨਜ਼ਾਰੇ ਲੈਣੇ ਨੀ ਬੰਦੇ ਧੁੱਪ ਦੇ ਵੀ।
ਆਹੋ ਵੇ ਵੇਖ ਲੈ ਕਿੱਟਾ ਲਾਉਂਦੇ ਕਿੱਟਾ ਭੈਣ ਜੋ ਮਾਰਨਾ।
ਹਾਂ,
ਵੇ
ਚਾਓ ਚਾਓ ਹੁੰਦੀ ਆ ਇੱਥੇ ਇਟਲੀ 'ਚ ਪੂਰੀ ਚਾਓ ਚਾਓ ਕਰਾਈ ਕਿ ਨਹੀਂ?
ਉਹ ਲੱਗੇ ਇਹ ਭੈਣ ਜੋ ਤਗੜੀ ਵਾ ਦੁਕਾਨ, ਤਗੜੀ ਦੁਕਾਨ।
ਹੈਂ, ਤਗੜੀਆਂ ਦੁਕਾਨਾਂ ਵਾ ਤੇ ਸਟੋਰ ਵਾ, ਦੁਕਾਨਾਂ ਥੋੜੀ ਆ ਵੱਡੇ ਵੱਡੇ 12 ਜੀਆਂ।
ਸਟੋਰ ਨਹੀਂ ਆ, ਬਾਹਰ ਆ, ਪਰ ਆਪਣੇ ਭਾਣਾ ਵੇ ਡੋਗੀ ਵੇ।
ਕੁੱਤੇ ਵੀ ਗੱਡੀਆਂ 'ਚ ਵਾੜੇ ਹੀ ਆ। ਫੁੱਦੂ ਡਰਾਈਵਰੀ ਕਿ ਨਹੀਂ ਪਟਿਆ ਕਹਿਣੂ ਜਾਣਾ ਵਾ।
ਘਰ ਨੂੰ ਜਾਣਾ ਵਾ। ਇਹਦਾ ਵੇਖ ਲੈਂਦੇ।
ਲਓ ਜੀ ਮਿੱਤਰੋ, ਅੱਜ ਨਿੱਕੀਆਂ ਨਿੱਕੀਆਂ ਗਲੀਆਂ ਵਿਖਾਉਣੇ ਆ ਤੁਹਾਨੂੰ ਇਟਲੀ ਦੀਆਂ, ਛੋਟੀਆਂ ਛੋਟੀਆਂ ਗਲੀਆਂ, ਜਿੱਦਾਂ ਪਿੰਡਾਂ ਦੀਆਂ ਗਲੀਆਂ। ਵੇਖ ਕੋਠੀਆਂ ਕਿੱਦਾਂ ਦੀਆਂ, ਕਿੱਡੀਆਂ ਟੌਪ ਟੌਪ ਦੀਆਂ ਰੱਖੀਆਂ ਨੇ ਇਹਨਾਂ ਨੇ। ਪੂਰੀ ਐ ਦਾ ਸੈੱਟ ਮਿੱਟ ਕਰਕੇ ਜਿੱਦਾਂ ਇਹ ਪਿੰਡ ਦੀਆਂ ਗਲੀਆਂ 'ਚ ਘੁੰਮਦੇ ਆ ਇਦਾਂ ਹੀ ਆ, ਸੇਮ ਪਿੰਡ ਹੀ ਆ ਵਾ। ਪਰ ਦੋ ਚਾਰ ਬਿਲਡਿੰਗਾਂ ਵੀ ਹੈਗੀਆਂ ਨਾ, ਉਹਨਾਂ ਕਰਕੇ ਥੋੜ੍ਹਾ ਜਿਹਾ ਲੱਗਦਾ। ਗੱਡੀਆਂ ਖਿਲਾਰਨ ਨੂੰ ਗੈਰਜ ਗੁਰਜ ਇਹਨਾਂ ਨੇ ਵੱਖਰੇ ਲਾਏ ਆ। ਕੋਠੀਆਂ ਕੋਠੀਆਂ ਟੌਪ ਦੀਆਂ। ਕਿਉਂ ਓਏ, ਪਿੰਡ ਵਾਲਾ ਹੀ ਮਾਹੌਲ ਆ ਨਾ ਲੱਗਦਾ
ਹੂੰ ਪਹਿਲਾਂ ਬਟਾਲੇ ਉਹਦਾ ਇਦਾਂ ਦੀਆਂ ਕਲੋਨੀਆਂ ਆਪਣੇ ਬਟਾਲੇ ਹੀ ਉਹ।
ਏਦਾਂ ਆ। ਬਟਾਲੇ ਜਿੱਦਾਂ ਕਲੋਨੀਆਂ ਕੱਟੀਆਂ ਵਾ ਇਦਾਂ ਹੀ ਆ, ਜਿੱਦਾਂ ਅਸੀਂ ਬਟਾਲੇ ਘੁੰਮਦੇ ਆ,
ਹਾਂ, ਸੇਮ ਵੇਲਾ ਡਿਟੋ, ਕੋਈ ਖਾਸ ਨਹੀਂ।
ਡਿੱਟੋ।
ਬਾਕੀ ਸਿਮਲੇ ਦੀ ਡਿਟੋ ਕਾਪੀ ਆ ਇਹ। ਪਹਾੜ ਪੂੜ ਦਿਖਾ ਓਏ।
ਆ ਸ਼ਿਮਲਾ ਹੀ ਆ ਪੂਰਾ ਤੇ ਉਹ ਪਹਿਲੇ ਬੰਨੇ ਪਹਾੜ ਪਹੂੜ ਵੀ ਵੇਖਣ ਨੂੰ ਮਿਲਣਗੇ ਤੁਹਾਨੂੰ।
ਆਏ ਸ਼ਿਮਲੇ ਚੱਲ ਜਾਓ ਤਾਂ ਇਟਲੀ ਆ ਜਾਓ।
ਜਾਂ ਇਟਲੀ ਆ ਜਾਂ ਸ਼ਿਮਲੇ ਚੱਲ ਜਾਓ, ਇੱਕ ਬਰਾਬਰ ਹੀ ਆ ਕੰਮ ਹੁਣ। ਸ਼ਿਮਲੇ ਵਾਲਿਆਂ ਨੇ ਬਥੇਰੀ ਤਰੱਕੀ ਕੀਤੀ ਆ।
ਹੂੰ
ਆਹ ਵੀ ਪੋਸਟਾਂ ਵੀ ਦੁਕਾਨ ਤੁਹਾਨੂੰ ਵਿਖਾਉਂਦੇ ਆ, ਜਿੱਥੋਂ ਬੈਂਕ ਦੇ ਖਾਤੇ ਖੂਤੇ ਖੁੱਲੇ ਜਾਂਦੇ ਆ ਤੇ ਹੋਰ ਚੀਜ਼ਾਂ ਖੁੱਲੀ ਜਾਂਦੀਆਂ।
ਹੋਸ ਹੋਰ ਘਰ ਵੇਖ ਸ਼ਾਨ।
ਬਟਾਲਾ ਹੀ ਆ ਮੈਨੂੰ ਤਾਂ ਲੱਗਣ ਦਿਆ ਇਹ।
ਹੂੰ
ਇਹ ਤਾਂ ਪਿੰਡ ਵਾਲਾ ਕੰਮ ਹੋ ਗਿਆ। ਫੁੱਡੂ ਡਰਾਈਵਰੀ ਕਿ ਨਹੀਂ, ਫੁੱਡੂ ਡਰਾਈਵਰੀ ਕਿ ਨਹੀਂ? ਹੈਂ, ਤੈਨੂੰ ਮੈਂ ਕਹਿੰਦਾ ਸੀ ਨਾ ਇਹਨੂੰ ਨਾ ਦੇ, ਨਾ ਦੇ।
ਆ ਵੀ ਦੇ ਅਸੀਂ।
ਆਹ ਤੇ ਇੱਧਰ ਅੱਗੇ ਟਕਲੇ ਜਿਹੇ ਨੂੰ ਗੱਡੀ ਫੜਾਈ ਹੋਵੇ ਤੇ ਮਾਰ ਮੂਰ ਦੇਵੇ ਵਿੱਚ।
ਕੁੱਤੇ ਵੇਖ ਕਿੱਡੇ ਘੈਂਟ, ਕੁੱਤਿਆਂ ਨੂੰ ਬਹੁਤ ਪਿਆਰ ਕਰਦੇ ਆ।
ਕੁੱਤਿਆਂ ਨੂੰ ਵਾਕਿਆ ਸਹੀ ਗੱਲ ਹੈ, ਜਿੱਥੇ ਮੈਂ ਜਦੋਂ ਦਾ ਆਇਆ ਨਾ ਇੱਥੇ, ਕੁੱਤਿਆਂ ਦਾ ਪਿਆਰ ਜ਼ਿਆਦਾ ਜੀ, ਕੁੱਤੇ ਨਜ਼ਾਰੇ ਬਾਦਸ਼ਾਹ ਲੈਣ।
ਹਾਂ, ਬਹੁਤ ਕਰਦੇ ਕੁੱਤਿਆਂ ਨਾਲ ਸਾਰੇ ਤੋਂ ਜ਼ਿਆਦਾ ਵੱਧ ਪਿਆਰ ਮੇਰਾ ਕੁੱਤਿਆਂ ਨਾਲ।
ਹਾਂ, ਕੁੱਤੇ ਨਜ਼ਾਰੇ ਲੈਂਦੇ ਆ। ਦਾ ਮਿਲਿਆ ਹੀ ਇੱਥੇ ਅੱਜ ਹੈਂ, ਵੱਡਾ ਹੁੰਦਾ ਹੱਸਦਾ ਹੱਸਦਾ। ਇਹਦੀ ਵੀ ਤੁਰ ਤੁਰ ਕੇ ਅੱਜ ਬੱਸ ਹੋਈ ਪਈ। ਹਾਂ ਵੇਖੀ।
ਉਦਾਂ ਹੁਣ ਜਾਣ ਦਾ ਫਾਇਦਾ ਹੈ ਨਹੀਂ ਆਪਣਾ ਉੱਧਰ ਕੋਈ।
ਕਿਉਂ ਬੰਦ 8 ਵਜੇ ਹੋਣਾ।
ਬੰਦ ਹੋ ਗਿਆ ਨਾ।
ਮੂੰਹ ਖਾਈ ਆਪਣਾ, ਹੱਸ ਵੀ ਲਿਆ ਕਰੋ
8 ਵੱਜ ਗਏ,
ਕਦੇ, ਹੱਸ ਵੀ ਲਿਆ ਕਰੋ।
10 ਵੱਜ ਗਏ।
10 ਵੱਜਣੇ ਹੀ ਆ, ਕੋਈ ਨਹੀਂ, 11-12 ਵਜੇ ਤੱਕ ਖੁੱਲਾ ਰਹਿੰਦਾ, 4-5 ਵਜੇ ਤੱਕ ਜਾਵਾਂਗੇ।
ਤੇ ਜਾਣਾ ਫਿਰ ਬੱਸ ਲੈਣ ਸਾਨੂੰ ਇੱਧਰ ਆਉਣਾ ਪੈਣਾ ਵਾ, ਫੇਰ ਆਣਾ ਪਵੇ। ਉਸ ਹਿਸਾਬ ਨਾਲ ਜਾਈਏ ਕਿ ਕੱਲ ਨੂੰ ਫਿਰ ਨਾ ਆਈਏ, ਕਿ ਕੱਲ ਨੂੰ ਆਈਏ, ਹੁਣ ਇਹ ਦੱਸ ਨਾ।
ਤੇ ਇਹ ਕੰਮ ਬਾਬੇ ਲੀਲਾ ਚ ਲੱਗੇ। ਬਾਬੇ ਵੇਖੋ ਮਾੜਾ ਜਿਹਾ, ਪੂਰੀ ਲੀਲਾ ਚ ਆ ਟਾਈਮ ਤੇ ਹੈਂ।
ਹੂੰ
ਰੱਬ ਨਾਲ ਤਾਰਾਂ ਜੋੜੀਆਂ ਹੈ ਓਏ, ਰੱਬ ਨਾਲ ਤਾਰਾਂ ਜੁੜੀਆਂ ਐ।
ਹੂੰ
ਬੱਸ ਹੀ ਨਹੀਂ ਆਉਂਦੀ ਅੱਜ ਤੇ ਸਾਡੀ ਤੇ। ਕਿੰਨਾ ਟਾਈਮ ਹੋਰ ਲੱਗੂਗਾ ਬੁੱਗੇ? ਕਿੰਨਾ ਟਾਈਮ ਹੋ ਗਿਆ? 12:33 ਹੋ ਗਏ ਆ ਤੇ ਲੱਗੂ ਟਾਈਮ ਅਜੇ ਹਨਾ।
ਹੂੰ ਇਹ ਲੱਗ ਜਾਣਾ।
ਸੋਚਣ ਕੀ ਡਿਆ ਤੂੰ? ਕਿਹੜੀ ਚੀਜ਼ ਸੋਚਣ ਡਿਆ ਤੂੰ ਹੁਣ ਇਸ ਟਾਈਮ ਤੇ?
ਬੱਸ ਆਵੇ ਚੱਲੀਏ, ਲੰਮੇ ਪਈਏ।
ਹੈਂ,
ਹੂੰ
ਪਿੰਡ ਵਾਲਾ ਹੀ ਹਾਲ ਹੁੰਦਾ, ਇੱਥੇ ਵੀ ਬੱਸਾਂ ਡਿੱਕਣੀਆਂ ਪੈਂਦੀਆਂ ਹੈ
ਹੂੰ
ਕਿ ਨਹੀਂ?
ਹੋਰ ਕੀ ਆ।
ਸ਼ਦਾਈਆ ਰੰਗ ਬੜਾ ਸਾਫ਼ ਆਉਂਦਾ ਵਿੱਚ ਗੁਰੂਆ, ਕਿਹੜੀ ਕਰੀਮ ਲਾਇਆ ਅੰਦਰੋਂ? ਉਧਰ ਜੇ ਗਿਆ ਸੀ ਤੂੰ
ਮੈਡਮ ਵੱਲ ਵੇ।
ਨਾੜ ਭਾਵੇਂ ਨਾ ਤੂੰ ਤਾਂ ਹੀ ਗੋਰਾ ਹੋਈ ਜਾਂਦਾ। ਵੱਡਾ ਬੱਜੂ ਹੁਣ ਅੱਖ ਖੁੱਲੂਗੀ ਸੌਂਦਿਆਂ ਸਾਲਿਆ। ਹੁਣ ਤਾਂ ਕੈਪੇਚੀਨੋ ਪਿਆ ਦੀ ਆ, ਹੁਣ ਤੇ ਅੱਖ ਖੁੱਲਣੀ ਚਾਹੀਦੀ ਪੂਰੀ ਫੁੱਲ।
ਕੈਪੇਚੀਨੋ ਆ, ਕੈਪੇਚੀਨੋ।
ਹਾਂ
ਮੈਂ ਤਾਂ ਆਏ ਆ ਕੈਪੇਚੀਨੋ ਪੀ ਲਈਏ, ਚੰਗੀ ਹੁੰਦੀ ਆ।
ਚੰਗੀ ਹੁੰਦੀ ਆ ਨਾ।
ਇੱਥੇ ਇਹ ਆ ਨਾ, ਜਦੋਂ ਕੰਮ ਤੂੰ ਬੰਦ ਕਰ ਕੀਤਾ ਨਾ, ਉਦੋਂ ਤੈਨੂੰ ਆਪਣੇ ਹੱਥੀਂ ਜਿਹੜੀ ਕੈਪੇਚੀਨੋ ਆਪਾਂ ਬਣਾ ਕੇ ਪੀਣੀ ਨਾ ਘਰ ਜਾਣ ਲੱਗਿਆ, ਉਹਦੇ ਵਰਗਾ ਨਜ਼ਾਰਾ ਨਹੀਂ।
ਹਾਂ ਸਹੀ ਗੱਲ।
ਵੇਖ, ਇਹਨੂੰ ਕਹਿੰਦੇ ਪੰਜਾਬੀਆਂ ਦਾ ਸਟਾਈਲ। ਭਰ ਭਰਾ ਇੰਨੀਆਂ ਪਾਤੀਆਂ ਈ, ਹਜੇ ਵੀ ਹੋਰ ਪੈਣੀਆਂ ਈ।
ਕੱਢੇਗਾ ਵੱਟ ਪੂਰੇ ਹੈਂ,
ਐਕਵਾ ਪੀ ਲਿਆ ਵਾ, ਮਤਲਬ ਪਾਣੀ।
ਸੁੱਟਦਾ ਅੰਦਰ ਮਾਰ ਮਾਰ। ਲਓ ਜੀ ਮਿੱਤਰੋ, ਸ਼ਾਮਾਂ ਪੈ ਗਈਆਂ ਜੇ, ਇਹਦੇ ਬੰਦੇ ਸੈਰ ਸੂਰ ਕਰਦੇ ਹੋਏ ਤੇ ਰੁੱਖਾਂ ਰੱਖਾਂ ਦਾ ਕੰਮ ਵੀ ਚੱਲਣ ਦਿਆ ਇੱਧਰ। ਚੰਗਾ ਡੇ ਆ ਤੇ ਕੰਮ ਜੋਰਾਂ ਜੋਰਾਂ ਤੇ ਚੱਲਣ ਦਿਆ ਆ ਪੂਰਾ ਤੇ।
ਚੱਲਣ ਡਿਆ ਕੰਮ ਪੂਰਾ ਤੇ।
ਹਾਂ ਬਾਕੀ ਸੂਰਜ ਹਜੇ ਲਾਟ ਮਾਰਦਾ।
ਜੇ ਜਾਵਾਂਗੇ, ਥੋੜੀ ਜਿਹੀ ਸੈਰ ਕਰਾਂਗੇ, ਗਾਂਹ ਤੱਕ ਜਾਵਾਂਗੇ ਥੋੜਾ ਜਿਹਾ। ਅੱਜ ਆਪਾਂ ਦੋ ਜਣੇ ਹੀ ਆ। ਅੱਜ ਮੈਂ ਆਪਣੀ ਫੋਟੋ ਨਹੀਂ ਵਿੱਚ ਲਈ, ਅੱਜ ਇਹਨਾਂ ਬੰਦਿਆਂ ਦੀ ਲਈ ਆ, ਸਾਰਿਆਂ ਦੀ ਫੋਟੋ। ਹੁਣ ਅੱਜ ਮੇਰੀਆਂ ਆਵਾਜ਼ਾਂ ਹੀ ਆਉਣਗੀਆਂ ਵਿੱਚ, ਬਸ ਬੋਲਾਂਗੇ ਹੀ ਅੱਜ ਆਪਾਂ। ਕਹਿੰਦੇ ਕਿੱਥੇ ਆ ਗਏ? ਕਹਿੰਦੇ ਉੱਥੇ ਆ ਗਏ ਜਿੱਥੇ ਸਮੁੰਦਰ ਸੀ, ਸਮੁੰਦਰ ਦਾ ਨਜ਼ਾਰਾ ਲੈਣ ਆ ਗਏ। ਕਿਉਂ ਗਰੀਬਾ?
ਇਹਦਾ ਸਰਪੰਚ ਵੀ ਕਹਿੰਦੇ।
ਜਿੱਥੇ ਸਰਪੰਚ ਦੇਸ਼ ਕਹਿੰਦੇ, ਇੱਥੇ ਸਰਪੰਚ। ਇਹ ਯੂਰਪ ਦਾ ਵੀ ਸਰਪੰਚ ਦੇਸ਼ ਹੀ ਆ, ਪਰ ਚੀਕਾਂ ਬਹੁਤ ਕਢਾਉਂਦਾ ਜੀ। ਫੇਰ ਸਮੁੰਦਰ ਚ ਆ ਗਏ,
ਓਏ ਸੂਰਜ ਵੀ ਡੁੱਬਣ ਲੱਗ ਪਿਆ ਪਹੁੰਚ।
ਸੂਰਜ ਵੀ ਬਾਏ ਬਾਏ ਕਰਦੇ ਆ ਜੇ। ਚਲੋ ਜੀ, ਕਹਿੰਦੇ ਕਰਦੇ ਆ ਬਲੌਗ ਦੀ ਸਮਾਪਤੀ। ਬਾਏ ਬਾਏ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਗੁਰੀ ਕਿੱਦਾਂ ਕੀ ਕਰ ਲਈਏ?
ਹਾਂ, ਘੰਟੀ ਵਾਲੀ ਬੈਲ ਦਬਾ ਦੋ ਆਂਦੇ।
ਘੰਟੀ ਵਾਲੀ ਬੈਲ ਦਬਾ ਦਿਓ ਤੇ ਅਗਲੇ ਬਲੌਗ ਤੁਹਾਨੂੰ ਫਿਰ ਮਿਲਦੇ ਆ ਨਵੇਂ ਨਵੇਂ। Bye bye.